ABP ਸਾਂਝਾ ਨਿਊਜ਼ ਰੂਮ ਤੋਂ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਕਸਟਮ ਵਿਭਾਗ ਨੇ ਇੱਕ ਵਿਅਕਤੀ ਤੋਂ ਚਾਂਦੀ ਦੇ 262 ਦੁਰਲੱਭ ਸਿੱਕੇ ਬਰਾਮਦ ਕੀਤੇ ਨੇ। ਵਿਭਾਗ ਨੇ ਦੁਰਲੱਭ ਸਿੱਕੇ 12 ਜਨਵਰੀ 2017 ਨੂੰ ਅਟਾਰੀ ਰੇਲਵੇ ਸਟੇਸ਼ਨ ਤੋਂ ਬਰਾਮਦ ਕੀਤੇ ਸੀ, ਜਿਨ੍ਹਾਂ ਨੂੰ ਹੁਣ ਖੁਲਾਸਾ ਕੀਤਾ ਗਿਆ ਹੈ ਜਦੋਂ ਉਹ ਵਿਅਕਤੀ ਪਾਕਿਸਤਾਨ ਤੋਂ ਭਾਰਤ ਪਰਤ ਰਿਹਾ ਸੀ। 28 ਸਾਲਾ ਇਮਰਾਨ ਨਾਂ ਦਾ ਵਿਅਕਤੀ ਦਿੱਲੀ ਦਾ ਰਹਿਣ ਵਾਲਾ ਤੇ ਜਾਂਚ ਵਿੱਚ ਕਾਫੀ ਸਮਾਂ ਲੱਗਣ ਤੋਂ ਬਾਅਦ ਹੁਣ ਵਿਭਾਗ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ। ਜਾਂਚ ਦੇ ਵਿੱਚ ਹੋਰ ਕੀ ਕੁਝ ਸਾਹਮਣੇ ਆਇਆ, ਇਸ ਲਈ ਵਧੇਰੇ ਜਾਣਕਾਰੀ ਲਈ ਫੋਨ ਤੇ ਗੱਲਬਾਤ ਕਰਾਂਗੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਦੇ ਨਾਲ।
ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੀ ਜੋ ਟੀਮ ਹੈ, ਉਸ ਨੂੰ ਪੱਤਰ ਲਿਖਿਆ ਗਿਆ ਸੀ ਔਰ ਕਿਹਾ ਗਿਆ ਸੀ ਕਿ ਇਸ ਦੀ ਜਾਂਚ ਕੀਤੀ ਜਾਵੇ ਔਰ ਤਸਦੀਕ ਕੀਤਾ ਜਾਵੇ ਕਿ ਸੱਚਮੁੱਚ ਇਹ ਸਿੱਕੇ ਪੁਰਾਣੇ ਹਨ, ਕਿਉਂਕਿ 1872 ਤੋਂ ਲੈ ਕੇ 1917 ਸੰਨ ਦੇ ਵਿਚਕਾਰ ਦੇ ਇਹ ਸਿੱਕੇ ਦੱਸੇ ਜਾ ਰਹੇ ਨੇ ਔਰ ਜਾਂਚ ਤੋਂ ਬਾਅਦ ਹੀ ਇਹ ਸਾਫ਼ ਹੋ ਸਕਿਆ ਕਿ ਹਾਂ, ਸੱਚਮੁੱਚ ਇਹ ਚਾਂਦੀ ਦੇ ਸਿੱਕੇ ਨੇ, ਦੁਰਲੱਭ ਸੀ। ਇਸੇ ਕਰਕੇ ਜੋ ਹੈ ਉਸ ਇਮਰਾਨ ਨਾਂ ਦੇ ਸ਼ਖਸ ਨੂੰ, ਦਿੱਲੀ ਦਾ ਜੋ ਰਹਿਣ ਵਾਲਾ, ਉਸ ਨੂੰ ਉਸ ਵੇਲੇ ਤਾਂ ਛੱਡ ਦਿੱਤਾ ਗਿਆ ਸੀ, ਪਰ ਹੁਣ ਕਸਟਮ ਵਿਭਾਗ ਦਾ ਕਹਿਣਾ ਕਿ ਉਸ ਨੂੰ ਦੁਬਾਰਾ ਜਾਂਚ ਦੇ ਵਿੱਚ ਸ਼ਾਮਿਲ ਕਰਕੇ ਇੱਕ ਤਾਂ ਇਹ ਪਤਾ ਕੀਤਾ ਜਾਏਗਾ ਕਿ ਇਹ ਸਿੱਕੇ ਉਸਨੇ ਕਿੱਥੋਂ ਲਿਆਂਦੇ, ਕਿੱਥੇ ਦੇਣੇ ਸੀ ਔਰ ਇਹ ਸਿੱਕੇ ਆਖਿਰ ਕਿਸ ਜਗ੍ਹਾ ਤੇ ਪਹੁੰਚਾਏ ਜਾਣੇ ਸੀ। ਔਰ ਜਦੋਂ ਇਹ ਸਵਾਲ ਕੀਤਾ ਗਿਆ ਕਸਟਮ ਵਿਭਾਗ ਦੇ ਅਧਿਕਾਰੀ ਨੂੰ ਕਿ ਇਹ ਸਿੱਕੇ ਆਖਿਰ ਕਿੰਨੇ ਦੇ ਹਨ, ਕੁੱਲ ਕੀਮਤ ਇਹਨਾਂ ਦੀ ਕਿੰਨੀ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਦੀ ਵੀ ਹਲੇ ਜੋ ਹੈ ਜਾਂਚ ਤੋਂ ਬਾਅਦ ਸਾਫ਼ ਹੋ ਸਕੇਗਾ, ਪਰ ਜੇਕਰ ਇਹ ਸਿੱਕੇ ਵਿਦੇਸ਼ਾਂ ਦੇ ਵਿੱਚ ਜਾ ਕੇ ਵੇਚੇ ਜਾਂਦੇ ਤਾਂ ਇਹਨਾਂ ਦੀ ਜੋ ਕੀਮਤ ਹੈ ਉਹ ਲੱਖਾਂ ਜਾਂ ਕਰੋੜਾਂ ਦੇ ਵਿੱਚ ਹੋ ਸਕਦੀ ਸੀ।
ਇਸ ਖਬਰ ਨਾਲ ਸੰਬੰਧਿਤ ਹੋਰ ਅਪਡੇਟ ABP ਸਾਂਝਾ ਤੇ ਤੁਹਾਨੂੰ ਮਿਲਦੀ ਰਹੇਗੀ।